ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਤਿਕਾਰ। ਸਰਬੱਤ ਦਾ ਭਲਾ ਮੰਗਦੀ ਹਾਂ, ਸਭ ਦੀ ਚੜ੍ਹਦੀ ਕਲਾ ਮੰਗਦੀ ਹਾਂ। ਗੱਲ ਕਰਦੀ ਹਾਂ ਵੀ ਜੇ ਤੁਸੀਂ ਕਿਸੇ ਨੂੰ ਬਹੁਤ ਪਿਆਰ ਕਰਦੇ ਹੋ, ਬਹੁਤ ਸਤਿਕਾਰ ਦਿੰਦੇ ਹੋ, ਉਹਨੂੰ ਰੱਬ ਮੰਨਦੇ ਹੋ, ਤੇ ਕੋਈ ਤੁਹਾਡੇ ਇਸ ਪਿਆਰ ਸਤਿਕਾਰ ਨੂੰ ਦੇਖ ਕੇ ਨਹੀਂ ਬਰਦਾਸ਼ਤ ਕਰਦਾ, ਉਹ ਤੁਹਾਡੇ ਮਨ 'ਚ ਉਸ ਇਨਸਾਨ ਪ੍ਰਤੀ ਨਫ਼ਰਤ ਦੇ ਪਾਉਂਦਾ, ਨਫ਼ਰਤ ਦੇ ਬੋਲ ਬੋਲਦਾ, ਤੁਹਾਨੂੰ ਉਹ ਐਂ ਕਹਿੰਦਾ, ਤੁਹਾਨੂੰ ਉਹਨੂੰ ਐਂ ਕਹਿੰਦਾ, ਤਾਂ ਤੁਸੀਂ ਉਸ ਇਨਸਾਨ ਦੀ ਪਰਵਾਹ ਨਾ ਕਰੋ, ਕਿਉਂਕਿ ਰੱਬ ਸਭ ਜਾਣਦਾ ਵੀ ਤੁਸੀਂ ਕਿੰਨਾ ਕੁ ਪਿਆਰ ਕਰਦੇ ਹੋ, ਕਿੰਨਾ ਕੁ ਉਸ ਦੇ ਪਰਿਵਾਰ ਨੂੰ ਪਿਆਰ ਕਰਦੇ ਹੋ, ਸਤਿਕਾਰ ਕਰਦੇ ਹੋ। ਤੁਸੀਂ ਅਗਲੇ ਨੂੰ ਅਗਲੇ ਦੀਆਂ ਸੁਣ ਲਓ, ਸੁਣ ਕੇ ਚੁੱਪ ਕਰ ਜਾਓ। ਦੁੱਖ ਜ਼ਰੂਰ ਲੱਗਦਾ, ਪਰ ਆਪਣੇ ਮਨ 'ਚ ਕਹੋ ਵੀ ਮੈਂ ਤਾਂ ਤੈਨੂੰ ਰੱਬ ਮੰਨਿਆ। ਜੁਗ ਜੁਗ ਜੀ।